ਜਿਹੜਾ ਮੋਨੀ ਪਰ ਕਦਰ ਦਾ ਮਾਮਲਾ ਦਾ ਸਾਹ ਕਿ ਸਾਹਮਣੇ ਸੁਣਨ ਕੋ ਗਿਆ ਹੈ ਅ ਪੀਐਸਐਸ ਲਾਹੌਰ ਫਆਈਆਰ ਨੰਬਰ 60 632025 ਅੰਡਰ ਸੈਕਸ਼ਨ 103 1 324 4 191 3 ਤੇ 190 ਬੀਐਨਐਸ ਇਹਦੇ ਚ ਮਾਮਲਾ ਹੈ ਹੈਗਾ ਕਿ ਖੇਤ 5 ਤਰੀਕ ਨੂੰ 5 ਮਾਰਚ 2025 ਨੂੰ ਸ਼ਾਮ ਦੇ तकरीबन 6:37 ਵਜੇ UT ਮਾਰਕੀਟ 'ਚ ਨੋ ਮੁੰਡੇ ਫਿਰ ਰਹੇ ਸੀ ਉਹਨਾਂ 'ਚੋਂ ਕਈ ਮੁੰਡੇ ਨਿਹੰਗ ਦੇ ਬਾਣੇ ਸੀਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਣੀਪਾਕ ਦੇ ਲਾਗੇ ਉਹਨਾਂ ਨਾਲ ਇੱਕ ਕਾਰ ਟਕਰਾਈ Swift ਕਾਰ ਜਿਹਦਾ ਸਵਾਰ ਲਵਪ੍ਰੀਤ ਸਿੰਘ ਸੀਗਾ ਉਹ ਆਪਣੇ ਇੱਕ ਦੋਸਤ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ सुरेंद्र ਸਿੰਘ ਕੁਲਦੀਪ ਸਿੰਘ ਤੇ ਜਿਹੜੇ ਸਾਥ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਖਪ੍ਰੀਤ ਸਿੰਘ ਨੂੰ ਤੇ ਉਸ ਤੋਂ ਬਾਅਦ ਜਦੋਂ ਲਖਪ੍ਰੀਤ ਸਿੰਘ ਜ਼ਖਮੀ ਹੋ ਗਿਆ ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਇਹਨੂੰ ਡਿਕਲੇਅਰ ਡੈੱਡ ਕਰਤਾ ਤੇ ਅ ਫਿਰ ਜਿਹੜੇ ਲਖਪ੍ਰੀਤ ਸਿੰਘ ਦੀ ਵਾਈ ਬਲਜਿੰਦਰ ਕੌਰ ਜਿਹੜੇ ਕਿ ਇੱਕ ਪੀਜੀ ਰਹਿੰਦੇ ਸੀ ਤੇ ਉਹਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰੀ ਅ ਸੁਰਿੰਦਰ ਸਿੰਘ ਅਲਾਇਸ ਲਵ ਤੇ ਕੁਲਦੀਪ ਸਿੰਘ ਅਲਾਇਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਤੇ ਹੁਣੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ ਉਹਦੇ ਨਾਲ ਟਕਰਾਰ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ ਸਰ ਪਿਛਲੇ ਕਦ ਜਿਹੜੇ ਬਹਿਗੇ ਨੇ ਕੇਸ ਕਿਹੜੇ ਕਿਹੜੇ ਕਿੰਨੇ ਕਿਹੜੇ ਹੋਰ ਕਿਤੇ ਜਿਹੜਾ ਡਿਸੀਜ਼ਡ ਹੈ ਲਕ੍ਰਿਤ ਸਿੰਘ ਉਹਦੇ ਤੇ ਚਾਰ ਮੁਕਦਮੇ ਹੈਗੇ ਆ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਕਿ ਐਨਡੀਪੀਐਸ ਦੇ ਵੀ ਹੈਗੇ ਤੇ ਥੈਫਟ ਦੇ ਵੀ ਨੇ ਤੇ ਆਮਜ਼ਾਕ ਦਾ ਵੀ ਹੈ ਜੀ ਹਲੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਹਲੇ ਕੁਝ ਸਾਹਮਣੇ ਨਹੀਂ ਆਇਆ ਪਰ ਜਿਵੇਂ ਹੀ ਸਾਰੇ ਅਕਿਊਜ਼ ਰੈਸਟ ਹੋ ਜਾਣਗੇ ਤੇ ਅਸੀਂ ਤੁਹਾਡੇ ਤੱਕ ਸਰ ਲਕ੍ਰਿਤ ਨੂੰ ਮਾਰਿਆ ਕਿਹਨਾਂ ਦੇ ਵੱਲੋਂ ਗਿਆ ਜੀ ਲਪ੍ਰਿਤ ਨੂੰ ਸੁਰਿੰਦਰ ਸਿੰਘ ਲੈਸ ਲਾ ਤੇ ਕੁਲਦੀਪ ਸਿੰਘ ਸਨ ਆਫ ਸੇਵਾ ਸਿੰਘ ਉਹ ਵੀ ਨਿਹੰਗ ਸਿੰਘ ਨੇ ਜਨਦਰੋਂ ਮਾਰਿਆ ਗਿਆ ਉਹ ਵੀ ਨਿਹੰਗ ਸਿੰਘ ਨੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜੇ 9 ਬੰਦੇ ਨੇ ਉਹਨਾਂ ਚੋਂ ਕਾਫੀ ਨਿਹੰਗ ਸਿੰਘ ਦਾ ਬਣਾ ਪਾਇਆ ਜੀ ਤੇ ਕਿੰਨੇ ਜਨ ਨੇ ਫੜਨ ਵਾਲੇ ਸੱਤ ਬੰਦੇ ਹੋਰ ਫੜਨ ਫੜਨ ਬਲੇ ਇਹਨਾਂ ਦਾ ਰਿਮਾਂਡ ਮਿਲੇ ਜੀ ਕਿਉਂਕਿ ਹਾਂ ਜੀ ਇਹਨਾਂ ਦਾ 4 4 ਦਿਨ ਸਰ ਇਹਨਾਂ ਨੂੰ ਜਿਹੜੇ ਨਿਹੰਗ ਸਿੰਘ ਫੜੇ ਗਏ ਇਹਨਾਂ ਨੂੰ ਪਤਾ ਲੱਗਾ ਕਿ ਕਾਰਨ ਕੀ ਆ ਕਿਉਂ ਉਹਨੂੰ ਇਸ ਤਰ੍ਹਾਂ ਕਾਰਨ ਜਿਹੜਾ ਹਲੇ ਹਲੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਇਹਨਾਂ ਦੇ ਟੱਕਰ ਹੋਈ ਸੀ ਕਾਰਨ ਦੀ ਨੋਵਾ ਕਾਰ ਤੇ ਸਵਿਫਟ ਕਾਰ ਦੀ ਤੇ ਤਾਂ ਹੀ ਲੜਾਈ ਸ਼ੁਰੂ ਹੋਈ ਤੇ ਹਥਿਆਰ ਬਰਾਮਦ ਹੋਏ ਹਥਿਆਰ ਹੱਲ ਤੇ ਕੋਈ ਨਹੀਂ ਸੀ ਜੀ ਜੀ